ਕਾਮਿਆਂ ਨੂੰ ਰੈਗੂਲਰ ਕਰਨ ਦੀ ਮੰਗ ਹੈ। ਔਰ ਇਸ ਸਭ ਦੇ ਵਿਚਾਲੇ ਅਹਿਮ ਗੱਲ ਇਹ ਹੈ ਕਿ ਸੱਦਾ ਪੱਤਰ ਆ ਗਿਆ ਹੈ, ਮੀਟਿੰਗ ਦੇ ਲਈ ਸੱਦ ਲਿਆ ਗਿਆ ਹੈ, ਮੀਟਿੰਗ ਲਈ ਬੁਲਾ ਲਿਆ ਗਿਆ ਹੈ ਇਹਨਾਂ ਮੁਲਾਜ਼ਮਾਂ ਨੂੰ ਔਰ ਮੀਟਿੰਗ ਹੋਣ ਜਾ ਰਹੀ ਹੈ ਕੱਲ। ਕੱਲ ਦੁਪਹਿਰੇ 12:30 ਵਜੇ ਇਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਮਨੀਸਟਰੀਅਲ ਸਟਾਫ ਯੂਨੀਅਨ ਦੀ CM ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਸੱਦਾ ਪੱਤਰ ਜਿਹੜਾ ਹੈਗਾ ਉਹ ਇਹਨਾਂ ਯੂਨੀਅਨ ਮੈਂਬਰਾਂ ਨੂੰ ਆ ਚੁੱਕਿਆ ਹੈ। ਜ਼ਿਆਦਾ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਅਮਨ ਭਾਰਦਵਾਜ ਫੋਨ ਲਾਈਨ ਤੇ ਮੌਜੂਦ ਨੇ, ਅਮਨ ਦਾ ਰੁਖ ਕਰਾਂਗੇ। ਅਮਨ, ਮਨੀਸਟਰੀਅਲ ਸਟਾਫ ਯੂਨੀਅਨ ਕਈ ਦਿਨਾਂ ਤੋਂ ਹੜਤਾਲ ਤੇ ਸੀ, ਲੋਕਾਂ ਦੇ ਕੰਮ ਪ੍ਰਭਾਵਿਤ ਹੋ ਰਹੇ ਸੀ, ਪਰ ਫਾਈਨਲੀ ਹੁਣ ਕਾਲ ਆ ਗਈ ਹੈ ਕਿ ਆਓ ਬੈਠੋ, ਮੀਟਿੰਗ ਕਰਦੇ ਹਾਂ, ਦੱਸੋ ਕੀ ਪ੍ਰੋਬਲਮ ਹੈ।
ਬਿਲਕੁਲ ਗਗਨ, ਤੁਸੀਂ ਜਿਹੜੀ ਜਾਣਕਾਰੀ ਦਈ ਹੈ ਔਰ ਇਹ ਤਾਂ ਹੈ ਹੀ ਹੈ, ਇਸ ਦੇ ਨਾਲ ਐਡੀਸ਼ਨਲ ਚੀਜ਼ਾਂ ਇਹ ਵੀ ਹੈ ਕਿ ਜਿੱਥੇ 50 ਤੋਂ ਕਿਉਂਕਿ ਵੱਧ ਜਿੰਨੇ ਡਿਪਾਰਟਮੈਂਟ ਨੇ ਪੰਜਾਬ ਦੇ, ਉਹਨਾਂ ਦੀ ਇਹ ਯੂਨੀਅਨ ਹੈ, ਤਾਂ 50 ਤੋਂ ਵੱਧ ਡਿਪਾਰਟਮੈਂਟਾਂ ਦੇ ਕੰਮ ਵੀ ਰੁਕੇ ਹੋਏ ਸੀ। ਨਾਲ ਸਰਕਾਰੀ ਸਟਾਫ ਜਿਹੜਾ 2 ਤੋਂ 2.5 ਲੱਖ ਤੋਂ ਵੱਧ EMPLOYE, government EMPLOYE ਹੈਗਾ, ਉਹਨਾਂ ਦੀ ਤਨਖਾਹ ਵੀ ਜਿਹੜੀ ਹੈ ਇਹਨਾਂ ਇਸ ਯੂਨੀਅਨ ਦੀ ਹੜਤਾਲ ਕਰਕੇ ਪ੍ਰਭਾਵਿਤ ਸੀਗੀ। ਅੰਮ੍ਰਿਤਸਰ ਦਾ ਤੁਹਾਡੇ ਉਹ ਲੈਟਰ ਯਾਦ ਹੋਏਗਾ ਜਿਹੜਾ CP ਨੇ ਲਿਖਿਆ ਸੀਗਾ ਕਿ ਤਨਖਾਹ ਲੇਟ ਹੋ ਸਕਦੀ ਹੈ, ਤਾਂ ਇਹ ਉਹੀ ਹੜਤਾਲ ਹੈ ਔਰ ਇਹ 8 ਨਵੰਬਰ ਤੋਂ ਹੜਤਾਲ ਚੱਲ ਰਹੀ ਸੀ। ਜਿਨ੍ਹਾਂ ਮੰਗਾਂ ਦਾ ਜ਼ਿਕਰ ਤੁਸੀਂ ਵੀ ਕੀਤਾ ਹੈ, ਉਸ 12% DA ਦੀ ਕਿਸ਼ਤ, OPS ਲਾਗੂ ਔਰ ਉਸ ਤੋਂ ਇਲਾਵਾ ਕੱਚਿਆਂ ਨੂੰ ਪੱਕਾ ਕਰਨਾ, EMPLOYEES ਦੀਆਂ ਜਿਹੜੀਆਂ ਡਿਪਾਰਟਮੈਂਟਲ ਹੋਰ ਮੰਗਾਂ ਨੇ ਉਹ ਵੀ ਐਡ ਔਨ ਨੇ। ਔਰ ਇਹ ਮੁੱਖ ਮੰਤਰੀ ਦਫ਼ਤਰ ਵੱਲੋਂ ਜਿਹੜੀ ਹੈ ਉਹ ਚਿੱਠੀ ਕੱਢੀ ਗਈ ਹੈ। ਚਿੱਠੀ ਜੇਕਰ ਅਸੀਂ ਦਿਖਾ ਰਹੇ ਹਾਂ ਤਾਂ ਉਸ 'ਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਮੁੱਖ ਮੰਤਰੀ ਵੱਲੋਂ 12:30 ਵਜੇ ਕੱਲ੍ਹ ਪੰਜਾਬ ਭਵਨ 18 ਦਸੰਬਰ ਯਾਨੀ ਕਿ ਕੱਲ੍ਹ ਜਿਹੜੀ ਮੀਟਿੰਗ ਹੈ ਉਹ ਕੀਤੀ ਜਾਏਗੀ ਔਰ ਉਸ ਦੇ ਅੰਦਰ ਇਸ ਡੈਲੀਗੇਸ਼ਨ ਨੂੰ ਕਾਲ ਕੀਤੀ ਗਈ ਹੈ। ਨਾਲ ਹੀ ਇਹ ਲੈਟਰ ਕਿਉਂਕਿ DC Mohali ਅਤੇ SSP Mohali ਨੂੰ ਲਿਖ ਕੇ ਮੀਟਿੰਗ ਅਰੇਂਜ ਕਰਨ ਲਈ CMO ਦਫ਼ਤਰ ਵੱਲੋਂ ਕਿਹਾ ਗਿਆ ਹੈ ਔਰ ਉਸ ਮੀਟਿੰਗ ਦੇ ਨੋਡਲ ਅਫਸਰ ਵੀ ਉਹ ਹੋਣਗੇ। ਔਰ ਡੈਲੀਗੇਸ਼ਨ ਜਿਹੜੀ ਇਹ ਹੈਗੀ ਹੈ, ਜਿਸ 'ਚ ਚਾਹੇ ਉਹ ਤੇਜਿੰਦਰ ਸਿੰਘ ਨੇ ਜੋ DC ਦਫ਼ਤਰ EMPLOYE union ਦੇ ਵੀ ਲੀਡਰ ਨੇ, ਤਾਂ ਉਹ ਇਸ ਯੂਨੀਅਨ 'ਚ ਹੈਗੇ ਨੇ ਜਿਹੜੇ ਸੈਕਟਰੀ ਨੇ। ਉਸ ਤੋਂ ਇਲਾਵਾ ਜਿਹੜੇ ਸੂਬਾ ਪ੍ਰਧਾਨ ਨੇ ਇਸ ਯੂਨੀਅਨ ਦੇ ਉਹ, ਤਾਂ ਜਿੰਨਾ ਡੈਲੀਗੇਸ਼ਨ ਹੈ ਉਸ ਨੂੰ ਇਹ ਲੈਟਰ ਵੀ ਦਿਆ ਗਿਆ, ਕਨਵੇ ਵੀ ਕੀਤਾ ਗਿਆ ਕਿ ਪਿਛਲੇ 8 ਨਵੰਬਰ ਤੋਂ ਉਹ ਹੜਤਾਲ ਤੇ ਨੇ, ਤਾਂ ਉਸ ਮੰਗਾਂ ਬਾਰੇ ਸਰਕਾਰ ਕੰਸਰਨਡ ਹੈ ਔਰ ਉਸ ਬਾਬਤ ਹੀ ਜਿਹੜੀ ਹੈ ਉਹ ਕੱਲ੍ਹ ਆਉਣ ਔਰ ਆ ਕੇ ਆਪਣੀ ਮੰਗਾਂ ਜਿਹੜੀਆਂ ਮੁੱਖ ਮੰਤਰੀ ਨਾਲ ਸਿੱਧੇ ਤੌਰ ਤੇ ਬੈਠ ਕੇ ਆਹਮਣੇ ਸਾਹਮਣੇ ਗੱਲ ਕਰਨ। ਔਰ ਹੋ ਸਕਦਾ ਹੈ ਕਿ ਕਿਉਂਕਿ ਸਰਕਾਰ ਜਦੋਂ ਇਸ ਮੀਟਿੰਗ ਦੀ ਕਾਲ ਇਸ ਤਰੀਕੇ ਦੇ ਨਾਲ ਦਿੰਦੀ ਹੈ ਤਾਂ ਕੋਸ਼ਿਸ਼ ਰਹਿੰਦੀ ਹੈ ਸਰਕਾਰ ਦੀ ਕਿ ਕੋਈ ਨਾ ਕੋਈ ਸਿੱਟਾ ਕੱਢਿਆ ਜਾਵੇ, ਨਾ ਪੰਜਾਬ ਦੇ ਕੰਮ, ਨਾ ਲੋਕਾਂ ਦੇ ਕੰਮ ਔਰ ਨਾ ਹੀ ਇਸ ਤਰੀਕੇ ਦੇ ਨਾਲ ਯੂਨੀਅਨ ਦੇ ਜਾਣ ਤੇ ਕੋਈ ਇਸ ਤਰੀਕੇ ਦਾ ਇਫੈਕਟ ਆਵੇ ਜੋ ਕਿ ਲੋਕਾਂ ਨੂੰ ਜਿਸ ਤੇ ਫਰਕ ਪਵੇ। ਤਾਂ ਇਸ ਲਈ ਇਹ ਮੀਟਿੰਗ ਜਿਹੜੀ ਹੈ ਗਗਨ ਉਹ ਕਾਲ ਕੀਤੀ ਗਈ ਹੈ ਔਰ ਕੱਲ੍ਹ 12:30 ਵਜੇ ਪੰਜਾਬ ਭਵਨ ਮੀਟਿੰਗ ਹੋਵੇਗੀ।
ਬਿਲਕੁਲ, ਕੱਲ 12:30 ਵਜੇ ਪੰਜਾਬ ਭਵਨ ਮੀਟਿੰਗ ਹੋਵੇਗੀ ਔਰ CM ਦੇ ਨਾਲ ਮੀਟਿੰਗ ਦਾ ਇਹ ਸੱਦਾ ਹੈ। ਅਮਨ, ਕਿੰਨੇ ਕੁ ਉਮੀਦ ਇਸ ਗੱਲ ਦੀ ਲਾਈ ਜਾਵੇ ਕਿ ਕੱਲ ਤੋਂ ਬਾਅਦ ਜਿਹੜੀ ਹੈਗੀ ਹੈ ਲੋਕਾਂ ਨੂੰ ਜਿਹੜੀਆਂ ਦਿੱਕਤਾਂ, ਕਿਉਂਕਿ 50 ਤੋਂ ਵੱਧ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਕੰਮ ਇਸ ਮੀਟਿੰਗ ਕਰਕੇ ਰੁਕੇ ਹੋਏ ਨੇ, ਕਿੰਨੀ ਕੁ ਉਮੀਦ ਲਾਈ ਜਾਵੇ ਕਿ ਕੱਲ ਤੋਂ ਬਾਅਦ ਇਹ ਸਿਚੁਏਸ਼ਨ ਜਿਹੜੀ ਹੈਗੀ ਉਹ ਚੇਂਜ ਹੋਵੇਗੀ ਔਰ ਲੋਕਾਂ ਨੂੰ ਥੋੜਾ ਰਿਲੀਫ ਵੀ ਮਿਲੇਗਾ?
ਪਹਾੜਾਂ ਤੇ ਬਰਫ਼ ਦੀ ਚਿੱਟੀ ਚਾਦਰ ਵੇਖਣ ਨੂੰ ਮਿਲੀ ਹੈ। ਸਨੋਫਾਲ ਦੇ ਨਾਲ ਕਸ਼ਮੀਰ ਹੋਰ ਜ਼ਿਆਦਾ ਖੂਬਸੂਰਤ ਹੋ ਗਿਆ ਹੈ। ਮਨਮੋਹਕ ਦ੍ਰਿਸ਼ ਨੇ ਜਿਨ੍ਹਾਂ ਦਾ ਆਨੰਦ ਸੈਲਾਨੀ ਮਾਣ ਰਹੇ ਨੇ ਔਰ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਸਾਹਮਣੇ ਆਈਆਂ ਨੇ, ਬਰਫ਼ ਪੈ ਰਹੀ ਹੈ, ਬਰਫ਼ ਦੀ ਚਿੱਟੀ ਚਾਦਰ ਹੈ ਔਰ ਆਪਣੇ ਆਪ ਵਿੱਚ ਰੋਮਾਂਚਕ ਇਹ ਨਜ਼ਾਰਾ ਹੈਗਾ। ਗੁਲਮਰਗ ਕਸ਼ਮੀਰ ਤੋਂ ਇਹ ਤਸਵੀਰਾਂ ਨੇ ਜਿੱਥੇ ਸੈਲਾਨੀ ਇਸ ਦਾ ਆਨੰਦ ਮਾਣ ਰਹੇ।
ग्रीन और ब्राउन था, कुछ देखने को नहीं था। आज तो पूरा बर्फ हो गया है। कल हम लोग नीचे से ऊपर आ रहे थे, सब गाड़ियों को बहुत परेशानी हो रही थी, अभी चलने को नहीं हो रहा है, हम गिर रहे हैं दो तीन बार। तो बर्फ बहुत अच्छा है, मगर थोड़ा रिस्की भी है टूरिस्ट के लिए।
हाँ। तो कितना आप एक्सपेक्ट कर रहे थे स्नोफॉल देखने को मिले, इसीलिए तो टूरिस्ट आते हैं।
बिल्कुल बिल्कुल, हम तो कब से सोच के आए थे कि स्नोफॉल देखने को मिलेगी, तो एक तो बहुत अच्छा है स्नोफॉल देखने को मिला, ये तो अलग ही मज़ा है और अलग ही मैजिक है इस जगह का, तो ये तो देखना ही था, तो बिल्कुल।
होपफुली कि रोड्स को क्लियर किया जाए ताकि जितने भी गाड़ियां हैं फंसी हुई।
एब्सोल्युटली, हमको भी कल श्रीनगर जाना है वापस, तो हम भी सोच रहे हैं कि रोड को क्लियर करें, थोड़ा इंफ्रास्ट्रक्चर अच्छा करें तो और टूरिस्ट आएंगे।
Definitely, it's a wonderful place to visit. When we arrived here in the early morning, there was no snow, but we were expecting, we were praying to Almighty कि snow ho, and certainly snowfall ho gaya and it's all white here. And my message would be that it's such a peaceful place, it's a wonderful place to visit, and do visit here once. So it will be a wonderful and lifetime experience.
हमें तो लगा था कि स्नो फोरकास्ट के हिसाब से नहीं होगा, तो we were thinking कि पता नहीं होगा, लाइव स्नो देखने मिलेगा नहीं मिलेगा, बट हम लोग जैसे ही गुलमर्ग घुसे तो स्नोफॉल होना स्टार्ट हो गया। तो बहुत अलग एक्सपीरियंस है, अच्छा एक्सपीरियंस है, बहुत अच्छा लग रहा है। आना चाहिए, इसी टाइम पे आना चाहिए। गर्मी का अपना मज़ा है, ठंड का अपना मज़ा है, दोनों टाइम आके एंजॉय करना चाहिए।
बिल्कुल, कल तो यहाँ पे एकदम।